ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਖੇਤਾਂ ਵਿੱਚ ਪਾਣੀ ਪੀਣ ਤੋਂ ਬਾਅਦ ਇੱਕ ਇੱਕ ਕਰਕੇ ਡਿੱਗੀਆਂ ਮੱਜਾਂ ਕੋਈ ਕਿਤੇ ਜਾ ਕੇ ਡਿੱਗੀ ਹੈ ਜੀ ਕੋਈ ਕਿਤੇ ਜਾ ਕੇ ਡਿੱਗੀ ਹੈ ਚਲ ਬਾਅਦ ਵਿੱਚ ਅਸੀਂ ਡਾਕਟਰ ਨੂੰ ਬੁਲਾ ਕੇ ਉਹ ਕੀਤਾ ਵੇ ਉਹਨਾਂ ਨੇ ਕਿਹਾ ਵੀ ਪਾਣੀ ਕੋਈ ਦਵਾਈ ਵਾਲਾ ਪਾਣੀ ਪੀ ਗਈ ਹੈ ਜੀ ਹਾਂ ਤਸਵੀਰਾਂ ਜ਼ਿਲ੍ਹਾ ਸੰਗਰੂਰ ਦੇ ਪਵਾਨੀਗੜ ਦੇ ਪਿੰਡ ਸੰਗਰੇੜ ਦੀਆਂ ਨੇ ਜਿੱਥੇ ਬੁੱਧਵਾਰ ਨੂੰ ਗੁੱਜਰਪਾਏ ਚਰਨਾ ਸਬੰਧਤ ਦੋ ਵਿਅਕਤੀਆਂ ਵੱਲੋਂ ਆਪਣੀਆਂ ਮੱਝਾਂ ਨੂੰ ਚੁਰਾਉਂਦੇ ਸਮੇਂ ਮੱਝਾਂ ਵੱਲੋਂ ਖੇਤ ਚ ਪਾਣੀ ਪੀਣ ਤੋਂ ਬਾਅਦ ਅਚਾਨਕ ਤਬੀਤ ਖਰਾਬ ਹੋ ਜਾਣ ਕਾਰਨ 1.5 ਦਰਜੇ ਦੇ ਕਰੀਬ ਮੱਝਾਂ ਮਰ ਜਾਣ ਤੇ ਅੱਧੀ ਦਰਜਨ ਤੋਂ ਵੱਧ ਦੀ ਹਾਲਾਤ ਗੰਭੀਰ ਹੋਣ ਦੀ ਸਮਾਚਾਰ ਪ੍ਰਾਪਤ ਹੋਇਆ ਹੈ ਉਹਨਾਂ ਸਰਕਾਰ ਤੋਂ ਮੰਨ ਕੀਤੀ ਹੈ ਕਿ ਉਹਨਾਂ ਦੇ ਹੋਏ ਇਸ ਨੁਕਸਾਨ ਲਈ ਉਹਨਾਂ ਨੂੰ ਵੱਧ ਤੋਂ ਵੱਧ ਮਾਫੀ ਚਾਹਤਾ ਚਾਵੇ ਇਸ ਦੇ ਨਾਲ ਹੀ ਉਹਨਾਂ ਨੇ ਪੇੜ ਸਮਾਜ ਸੇਂ ਸੰਸਥਾਆਂ ਅੱਗੇ ਗੁਹਾਰ ਲਗਾਈ ਹੈ ਕਿ ਮੱਝਾਂ ਦੁੱਧ ਨਾਲ ਹੀ ਉਹ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਚਲਾਉਂਦੇ ਸਨ ਹੁਣ ਉਹਨਾਂ ਦਾ ਗੁਜ਼ਾਰਾ ਹੋਣਾ ਮੁਸ਼ਕਿਲ ਹੋ ਗਿਆ ਹੈ ਇਸ ਲਈ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ ਮੇਰੇ 18 ਡੰਗਲ ਮਰ ਗਏ ਜੀ ਠੀਕ ਹੈ ਬਾਕੀ 6-7 ਸੀਰੀਅਸ ਨੇ ਕਿੰਨੀ ਕ ਕੀਮਤ ਆੜੇ ਡੰਗਰ ਸੀ ਤੇ ਕਿੰਨਾ ਕ ਨੁਕਸਾਨ ਹੋਇਆ ਤੁਸੀਂ ਦੇਖ ਹੀ ਰਹੇ ਹੋ ਇਹ ਲੱਖ ਲੱਖ ਰੁਪਏ ਤੋਂ ਉੱਪਰ ਆਲੇ ਡੰਗਰੇ ਆ ਜੀ ਸਾਰੇ ਜਿੰਨੇ ਸੀਰੇ ਦੀ ਕਿੰਨੀਆਂ ਕ ਸੋਣ ਵਾਲੀਆਂ ਸੀ ਜਾਂ ਹੋਰ ਵਗੈਰਾ ਇਹਦੇ ਵਿੱਚ ਜੀ 8 ਸੀਗੀਆਂ ਤਾਜ਼ੀਆਂ ਬਾਕੀ 9-10 ਜਿਹੜੀਆਂ ਸੋਣ ਵਾਲੀਆਂ ਸੀ ਕਪਿਆਲ ਤੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ ਕਪਿਆਲ ਤੋਂ ਅਸੀਂ ਜਾ ਰਹੇ ਸੀ ਸchreड़ी ਨੂੰ ਤੁਹਾਨੂੰ ਕਦੋਂ ਕੋਈ ਘਟਣਾ ਵਾਰੀ ਪਤਾ ਲੱਗਿਆ ਕਿ ਕੈ ਕਿਹ ਬਜ ਦੀ ਘਟਣੀ 2 ਵਜੇ ਦੀ ਘਟਣੀ ਆ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਐ ਕਰਕੇ ਬਸ ਸਾਨੂੰ ਇੱਥੇ ਜਿਹੜੇ ਮਹਿਸਨਾਲ ਸੀ ਉਹਨਾਂ ਨੇ ਫੋਨ ਕੀਤਾ ਵੀ ਮੈਂ ਅਸ ਪਾਣੀ ਪੀ ਕੇ ਭੱਜਣ ਲੱਗ ਗਈਆਂ ਅਸੀਂ ਜਦ ਇੱਥੇ ਆਏ ਦੇਖਿਆ ਸੀ ਮੈਂ ਸਾਰੀ ਭੱਜ ਰਹੀ ਸੀ ਅਸੀਂ ਡਾਕਟਰ ਨਾਲ ਇੱਥੇ ਪਿੰਡ ਦੇ ਹੋਰ ਬੰਦੇ ਇਕੱਠੇ ਹੋ ਗਏ ਉਹਨਾਂ ਨੇ ਡਾਕਟਰ ਨੂੰ ਬੁਲਾਇਆ ਡਾਕਟਰ ਨੇ ਆ ਕੇ ਟੀਕੇ ਟੂਕੇ ਲਾਉਣ ਦੀ ਕੋਸ਼ਿਸ਼ ਕੀਤੀ ਜੀ ਪੂਰੀ ਕੋਸ਼ਿਸ਼ ਕੀਤੀ ਪਰ ਜਿਹੜੀ 18 ਮਾਰੀ ਗਈਆਂ ਜੀ ਉਹ ਕਿ 6-7 ਸੀਰੀਅਸ ਨਹੀਂ ਪ੍ਰਸ਼ਾਸਨ ਦੇ ਅਧਿਕਾਰੀ ਡਾਕਟਰ ਵਗੈਰਾ ਪਹੁੰਚੇ ਨਹੀਂ ਜੀ ਹਾਂਜੀ ਹਾਂਜੀ ਪਹੁੰਚੇ ਡਾਕਟਰ ਨੇ ਕੀ ਕਿਹਾ ਜੀ ਉਹ ਕਹਿੰਦੇ ਦਵਾਈ ਵਾਲਾ ਪਾਣੀ ਪੀ ਗਈ ਹੈ ਆ ਡਾਕਟਰ ਨੇ ਕੋਈ ਦੱਸਿਆ ਵੀ ਜਿਹੜੇ ਬਾਕੀ ਡੰਗਰ ਬਚੇ ਨੇ ਕਿੰਨੇ ਕ ਡੰਗਰ ਰਹਿ ਗਈ ਥੋੜੇ ਬਚੇ ਠੀਕ ਬਚੇ ਨੇ ਹੈਗੇ ਨੇ ਵੀ 22 ਡੰਗਰ ਬਚੇ ਹੈਗੇ ਉਹਨਾਂ ਚ 6-7 ਸੀਰੀਅਸ ਨੇ ਜੀ ਹਾਲੇ ਸੀਰੀਅਸ ਵਗੈਰਾ ਨਹੀਂ ਪਰ ਪ੍ਰਸ਼ਾਸਨ ਵੱਲੋਂ ਪੂਰੀ ਸਹਾਇਤਾ ਮਿਲ ਰਹੀ ਹੈ ਜੀ ਸਾਨੂੰ ਇਸ ਬੰਦੀ ਚ ਹਾਂਜੀ ਹਾਂਜੀ ਆ ਡਾਕਟਰ ਵਗੈਰਾ ਜੀ ਦਵਾਈਆਂ ਵਗੈਰਾ ਦੇ ਰਹੇ ਨੇ ਜੀ ਦੇ ਰਹੇ ਨੇ ਆ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਦਹੀਂ ਮੰਗਾਈ ਮੈਂ ਗਰੀਬ ਬੰਦਾ ਹਾਂ ਜੋ ਪ੍ਰਸ਼ਾਸਨ ਮੇਰੇ ਗਰੀਬ ਨੂੰ ਮਦਦ ਕਰਨਾ ਚਾਹੁੰਦਾ ਮੇਰੀ ਲੋਕਾਂ ਦੀ ਇਹਨਾਂ ਜੀ ਸੀ ਕਿ ਜੇ 18 ਡੰਗਰ ਮਰ ਗਏ ਛੇ ਸਾਡਾਂ ਦਾ ਸੀਰੀਅਸ ਨੇ ਪੰਜ ਚਾਰ ਘਟਰੂ ਬਚ ਗਏ ਬਹੁਤ ਸਾਰੇ ਹੀ ਮਰ ਗਏ ਪਰ ਪ੍ਰਸ਼ਾਸਨ ਵੱਲੋਂ ਪੂਰੀ ਮਦਦ ਮਿਲ ਰਹੀ ਹੈ ਹਾਂ ਜੀ ਪ੍ਰਸ਼ਾਸਨ ਤਾਂ ਪੂਰਾ ਹੁਣੇ ਆਇਆ ਪ੍ਰਸ਼ਾਸਨ ਆ ਗਿਆ ਸਾਰਾ ਡਾਕਟਰ ਸਾਹਿਬਾਨ ਆਏ ਪਬਲਿਕ ਹੈ ਡਾਕਟਰ ਕਿੰਨੇ ਚਿਰ ਬਾਅਦ ਆਏ ਜੀ ਤਾਂ ਇਹ ਘਟਨਾ ਹੋਈ ਹੈ ਜੀ ਤਕਰੀਬਾ ਅੱਧੇ ਬੋਣੇ ਲੱਗ ਗਿਆ ਜੀ ਅੱਧੇ ਬੋਣੇ ਘੰਟੇ ਬਾਅਦ ਆਇਆ ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਮੰਗਦੇ ਇਹ ਗਰੀਬ ਆਦਮੀ ਜੀ ਦਾ ਇਸ ਤੋਂ ਬਗੈਰ ਕੋਈ ਹੌਸਲਾ ਨਹੀਂ ਦੁੱਧ ਦਾ ਘਮ ਹੈ ਉਹ ਜਿਹੜੇ ਦਹੀਂ ਪਸੂ ਚੁਗਾ ਕੇ ਆਪਣਾ ਗੁਜ਼ਾਰਾ ਕਰਦਾ ਸੀ ਪੀਣ ਦੇ ਨਾਲ ਹੀ ਹੋਏ ਜੀ ਪਾਣੀ ਪੀਣ ਦੇ ਨਾਲ ਜਿੰਨੇ ਮੱਝਾਂ ਨੇ ਪਾਣੀ ਪੀਤਾ ਉਹਨੇ ਹੋਈਆਂ ਬਾਕੀ ਔਰ ਕੁਛ ਨਹੀਂ ਹੋਈ ਮੈਂ ਕਹਿੰਦੀ ਮੱਕੀ ਮੁੱਕੀ ਵਗੈਰਾ ਖੜੀ ਸੀਗੀ ਉਹਦੇ ਵੀ ਸਫਰੀ ਕਰੀ ਨਾ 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 ਮੱਕੀ ਨਹੀਂ ਮੱਕੀ ਨਹੀਂ ਆਈ ਕੱਲਾ ਪਾਣੀ ਪੀਤਾ ਕੱਲਾ ਪਾਣੀ ਪੀਤਾ ਖੇਲ ਚ ਆਓ ਸਾਹਮਣੇ ਮੋਟਰ ਆ ਤੁਹਾਨੂੰ ਨਹੀਂ ਪਤਾ ਸੀ ਵੀ ਉਹ ਪਾਣੀ ਆ ਗਿਆ ਨਾ ਨਾ ਅਸੀਂ ਆਪ ਬੰਦੇ ਪਹਿਲਾਂ ਪਾਣੀ ਪੀਣ ਜਾ ਰਹੇ ਸੀ ਪਹਿਲਾਂ ਭੱਜੇ ਮੱਝ ਮੁਰੇ ਬੜਗੀ ਭੱਜ ਗਏ ਉਸ ਕਰਮ ਬੰਦੇ ਨੇ ਪਾਣੀ ਨਹੀਂ ਪੀਤਾ ਫਿਰ ਨਹੀਂ ਤੇ ਪਹਿਲਾਂ ਬੰਦੇ ਨੇ ਪੀਣਾ ਥੀ ਉੱਥੇ ਅੱਛਾ ਪਹਿਲਾਂ ਬੰਦੇ ਨੇ ਇਲਾਜ ਸ਼ੁਰੂ ਕੀਤਾ ਜੋ ਜਿਸ ਤੋਂ ਵਿੱਚੋਂ ਇੱਕ ਹਜੇ ਜਿਉਂਦੀ ਹੈ ਜਿਹਦਾ ਇਲਾਜ ਹਜੇ ਵੀ ਚੱਲ ਰਿਹਾ ਹੈਗਾ ਕੁਝ ਪਛੂ ਇਲਾਜ ਦੇ ਦਰੌਣੀਪੁਰਾ ਨੇ ਕੁਝ ਸਾਡੇ ਆਉਣ ਤੋਂ ਪਹਿਲਾਂ ਵੀ ਬੁਰੇ ਹੋਗੇ ਸੀ ਤੇ ਕਿੰਨੇ ਕੁ ਮੈਸਾਂ ਵਗੈਰਾ ਸੀ ਕਿੰਨੇ ਕੋਸ ਸੀ ਹਾਂ ਮਾਲਕ ਦੇ ਦੱਸਣ ਮੁਤਾਬਕ ਜੀ ਇੱਕ ਦੇ 12 ਨੇ ਇੱਕ ਦੇ 6 ਕਹਿ ਰਹੇ ਨੇ ਹਾਂ ਤੇ ਤਕਰੀਬਨ ਪਤਾ ਲੱਗਿਆ ਕਿ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਕਾਰਨ ਕੁਝ ਬਣਿਆ ਹੋਣਗੇ ਅ ਇਹਨਾਂ ਦੇ ਦੱਸਣ ਅਨਸਾਰ ਹੀ ਹੈ ਜੀ ਵੀ ਕੋਈ ਇਹਨਾਂ ਨੇ ਪਾਣੀ ਪੀਤਾ ਉਸ ਤੋਂ ਬਾਅਦ ਕੋਈ ਹੈ ਬਾਕੀ ਤਫਸੀਲ ਜਬੇ ਸ਼ਾ ਜੀ ਜੋ ਤਫਸੀਲ ਉਹਦਾ ਜਿਹੜਾ ਪੋਸਟਮੋਰਮ ਸਵੇਰੇ ਮਾਰਨਿੰਗ ਹੋਊਗਾ ਕਿਉਂਕਿ ਇਹ ਪੈਨਲ ਬ ਤੇ ਉੱਪਰ ਸਾਰੇ ਅਫਸਰਾਂ ਨੂੰ ਸੂਚਿਤ ਕਰਤਾ ਜਾਇਆ ਜੋ ਵੀ ਇਹਦਾ ਕਾਰਨ ਬਣੂਗਾ ਦੱਸਿਆ ਜਾਊਗਾ ਇਹਦੇ ਚੋ ਡਾਉਟ ਰਿਜ਼ਲਟ ਨਿਕਲੂਗਾ ਪੋਸਟਮਾਰਟਮ ਦਾ ਉਹਦੇ ਮੁਤਾਬਕ ਜੋ ਵੀ ਕਾਰਵਾਈ ਹੋਊਗਾ ਜੋ ਕਾਨੂੰਨੀ ਕਾਰਵਾਈ ਬਣੂਗੀ ਸਰ ਪ੍ਰਸ਼ਾਸਨ ਕੋਈ ਮੁਆਵਜ਼ਾ ਵਗੈਰਾ ਦਾ ਕੋਈ ਮੁਆਵਜ਼ਾ ਦੇਖਾਂਗੇ ਇਹਦੇ ਪੋਸਟਮਾਰਟਮ ਤੋਂ ਬਾਅਦ ਵੀ ਕੀ ਇਹਦਾ ਕਾਰਨ ਕੀ ਹੈਗਾ ਬੇਸਿਕ ਇਸ਼ੂ ਕੀ ਹੈਗਾ ਕਿਥੋਂ ਚਰ ਕੇ ਆਈਆਂ ਵਿੱਚੋਂ ਚਰ ਕੇ ਆਈਆਂ ਇੱਥੇ ਆ ਕੇ ਇਹਨਾਂ ਨੇ ਪਾਣੀ ਪੀਤਾ ਉਹਦਾ ਕੀ ਕਾਰਨ ਬਣਦਾ ਹੈਗਾ ਪੁਲਿਸ ਵੀ ਇਨਵੈਸਟੀਗੇਸ਼ਨ ਕਰੂਗੀ ਜੋ ਹੱਲ ਨਿਕਲੂਗਾ ਉਹਦਾ ਜੋ ਰਿਜ਼ਲਟ ਨਿਕਲੂਗਾ ਰਿਜ਼ਲਟ ਦੇ ਮੁਤਾਬਕ ਕਾਰਵਾਈ ਕਰਾਂਗੇ ਆ ਸਾਡੇ ਕੋਲ ਅੱਜ ਆ ਤਰਾ ਆਈ ਸੀਗੀ ਕਿ ਗੁੱਜਰ ਬਰਾਦਰੀ ਦੀਆਂ ਮਹਿਸਾਂ ਨੇ ਕੁਝ ਜੜੀਆਂ ਦੀ ਮਤਲਬ ਮੌਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਮੌਕੇ ਤੇ ਆ ਕੇ ਤਫ਼ਤੀਸ਼ ਕਰ ਰਹੇ ਹਾਂ ਤਫ਼ਤੀਸ਼ ਦੇ ਦੌਰਾਨ ਜਿਹੋ ਜੀ ਵੀ ਕੋਈ ਗੱਲ ਸਾਹਮਣੇ ਆਈ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਅਮਲ ਚ ਲੈਂਦੀ ਜਾਊਗੀ ਸਰ ਪਤਾ ਲੱਗਿਆ ਵੀ ਕਿੰਨੇ ਕੁ ਡੰਗਰ ਸੀਗੇ ਜਿਹੜੇ ਫੈਸ਼ਨ ਮਰੇ ਨੇ ਅ ਠਰਾਕ ਮਹਿਸਾਂ ਦਾ ਪਤਾ ਲੱਗਾ ਕਿ ਜਿੰਨਾਂ ਦੀ ਡੈਥ ਹੋ ਗਈ ਹੈ ਬਾਕੀ ਕੁਝ ਮਹਿਸਾਂ ਜੜੀਆਂ ਨੇ ਉਹ ਸੀਰੀਅਸ ਨੇ ਤੇ ਵੈਟਰਨਰੀ ਵਿਭਾਗ ਹੈ ਜਿਹੜਾ ਮੌਕੇ ਤੇ ਪਹੁੰਚ ਗਿਆ ਉਹਨਾਂ ਨਾਲੋਂ ਜੋ ਮਤਲਬ ਸਹਾਇਤਾ ਉਹ ਪ੍ਰਦਾਨ ਕੀਤੀ ਜਾ ਰਹੀ ਹੈ